ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਲਖਵਿੰਦਰ ਸਿੰਘ ਲੱਖੇ ਹੋਣਾਂ ਦੇ ਕੋਲ ਆਇਆ ਦੋਸਤੋ। ਕੋਟ ਬੁੱਢਾ ਪਿੰਡ ਬਿਲਕੁਲ ਨਜ਼ਦੀਕ ਪਿੰਡ ਸੀਤੋ, ਦੁਬਲੀ, ਬਰਵਾਲਾ ਚੀਮਾ, ਇਹ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ। ਅੱਜ ਤਰੀਕ ਤੁਸੀਂ ਨੋਟ ਕਰ ਲਓ, 23 ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ 9 9:30 ਵਜੇ ਦਾ ਹੈ। ਇਸ ਵੀਡੀਓ ਵਿੱਚ ਕਿਸਾਨ ਵੀਰੋ ਟੋਟਲ 4 ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਦੋ ਸੂਏ ਪਸ਼ੂ ਆ ਤੇ ਦੋ ਹੀ ਗੱਬਣ, ਜਿਹਦੇ ਵਿੱਚੋਂ ਇੱਕ ਵੱਛੀ ਪਹਿਲਾ ਸੂਆ ਸੂਣ ਵਾਲੀ ਆ ਤੇ ਇੱਕ ਝੋਟੀ ਪਲੂਣ ਪਹਿਲਾ ਸੂਆ ਤੁਹਾਨੂੰ ਜਿਹੜੀ ਆ ਗੱਬਣ ਟੁੱਕੀ ਦਿਖਾ ਦੇਵਾਂਗੇ। ਤੇ ਦੂਜਾ ਸੂਆ ਸੂਈ ਇੱਕ ਝੋਟੀ ਆ ਤੇ ਇੱਕ ਤੁਹਾਨੂੰ ਹੋਰ ਵੈੜ ਬੜੇ ਛੋਟੇ ਜਿਹੇ ਭਾਅ ਪੜਤੇ ਦੇ ਵਿੱਚ ਦਿਖਾ ਦਿਆਂਗੇ। ਥੋੜੇ ਪੈਸੇ ਕਿਸੇ ਭਰਾ ਭਰਾ ਨੇ ਖਰਚ ਕਰਨੇ ਆ, ਠੀਕ ਆ ਜੀ, ਤੇ ਉਸ ਵੈੜ ਨੂੰ ਤੁਸੀਂ ਹੱਥ ਪਾ ਸਕਦੇ ਜੇ। ਚਾਰ ਹੀ ਨਗ ਆ, ਚੌਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਆਪਾਂ ਪੂਰੀ ਸਾਂਝੀ ਕਰ ਦਿਆਂਗੇ। ਤੇ ਖਾਸ ਵਿਜ਼ਿਟ ਪਿੰਡ ਕੋਟ ਬੁੱਢੇ ਕਰਨੀ ਆ। ਹਰੀਕੇ ਪੱਤਣ ਤੋਂ ਤਕਰੀਬਨ ਕੋਈ 12-14 ਕਿਲੋਮੀਟਰ ਦੀ ਦੂਰੀ ਤੇ ਆ ਪਿੰਡ, ਠੀਕ ਆ ਜੀ। ਤੇ ਪੱਟੀ ਸ਼ਹਿਰ ਤੋਂ ਚਾਹੇ ਪੱਟੀ ਮੋੜ ਤੋਂ ਗੱਲ ਕਰ ਲਈਏ ਤੇ 8 8 7 8 7 ਕਿਲੋਮੀਟਰ ਦੀ ਦੂਰੀ ਹੈ ਸਾਰੀ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਨੇ ਆ ਡਿਟੇਲ ਵੀਰ ਲਖਵਿੰਦਰ ਸਿੰਘ ਉਹਨਾਂ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਵੀਰ ਲਖਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਬੜੇ ਵਧੀਆ ਲੱਖੇ ਵੀਰ, ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ ਜਿਹੜੇ ਚੈਨਲ ਵੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਲੱਖੇ ਵੀਰ, ਮਾਲ ਇਸੇ ਤਰ੍ਹਾਂ ਹੀ ਤਕਰੀਬਨ ਵਿੱਚ ਵਕਫਾ ਜਿਹਾ ਪੈ ਗਿਆ ਕੋਈ 10-15 ਕੁ ਦਿਨ ਦਾ।
ਮਾਲ ਤੇ ਵੀਰ ਜੀ ਉਹਨਾਂ ਤੁਹਾਨੂੰ ਪਤਾ ਹੁਣ ਦਿਨ ਜਿਹੋ ਜਿਹੇ ਚੱਲਣ ਡੇ ਆ, ਜੋੜਨ ਦੀ ਕੋਈ ਗੱਲ ਨਹੀਂ ਜੁੜਿਆ, ਚੱਲੀ ਜਾਂਦਾ ਕੰਮ, ਆ ਗਿਆ ਚਲੇ ਗਿਆ, ਆ ਗਿਆ ਚਲੇ ਗਿਆ, ਤਰ੍ਹਾਂ ਦੀ।
ਮਾਲ ਲੱਭਦਾ ਜੁੜਦਾ ਨਹੀਂ ਕਿੱਥੇ ਆ।
ਹਾਂਜੀ,
ਆਹ ਤੇ ਅੱਜ ਲਖਵਿੰਦਰ ਭਾਈ ਆਪਣੇ ਕੋਲ ਟੋਟਲ 4 ਨਗ ਨੇ।
ਚਾਰ ਹੈ ਵੀਰ ਜੀ, ਦੋ ਝੋਟੀਆਂ ਵਾ ਤੇ ਦੋ ਵੈੜਾਂ ਵਾਂ।
ਠੀਕ ਆ ਜੀ, ਦੋ ਹੀ ਪਸ਼ੂ ਜਿਹੜੇ ਗੱਭਣ ਆ ਤੇ ਦੋ ਹੀ ਸੂਏ ਆ ਆਪਣੇ ਕੋਲ।
ਹਾਂਜੀ, ਦੋ ਹੀ ਗੱਭਣੇ, ਦੋ ਸੂਏ ਜੀ।
ਠੀਕ ਆ ਵੀਰੇ,
ਆਹ ਝੋਟੀ ਪਹਿਲੇ ਨੰਬਰ ਤੇ ਸੂਈ, ਦੂਜੇ ਸੂਏ ਆਹ ਜਿਹੜੀ ਦੂਜੇ ਨੰਬਰ ਤੇ ਸੂਣ ਵਾਲੀ ਝੋਟੀ ਆ, ਤੀਜੇ ਨੰਬਰ ਤੇ ਦੂਜੇ ਸੂਏ ਗਾਂ ਸੂਣ ਵਾਲੀ ਆ।
ਠੀਕ ਆ, ਠੀਕ ਆ ਜੀ, ਠੀਕ ਆ ਜੀ, ਠੀਕ ਆ,
ਹਾਂਜੀ, ਤੇ ਚੌਥੇ ਨੰਬਰ ਤੇ ਜਿਹੜੀ ਹੌਲੇ ਪੜਤੇ ਚ ਵੈੜ ਸੂਈ ਆ, 8-9 ਕਿਲੋ ਦੁੱਧ ਤਿਆਰ ਆ।
ਠੀਕ ਆ। ਲਓ ਵੀ ਸ਼ੁਰੂਆਤ ਵੀਰ ਆਪਾਂ ਇੱਥੋਂ ਕਰ ਲੈਂਦੇ ਆ। ਦੂਜੇ ਸੂਏ ਜਿਹੜੀ ਆਪਣੇ ਕੋਲ ਝੋਟੀ ਸੂਈ ਆ, ਕੀ ਵੇਰਵਾ ਤਾਂ ਦਿਨ ਅੱਜ ਕਿੰਨੇ ਕੁ ਹੋ ਗਏ ਆ?
ਹਾਂਜੀ, ਇਹਨੂੰ ਵੀਰ ਜੀ ਦਿਨ ਕੱਟੀ ਗਾੜੀ ਵੱਜੀ ਆ, ਤੇ ਕੋਈ ਵੀ ਭੈਣ ਭਰਾ ਆਪਣਾ ਸਿਆਣਾ ਕੋਈ ਵੀ ਆਪਦਾ ਹਿਸਾਬ ਕਿਆਫਾ ਲਾ ਲੇ, ਆਪਾਂ 15 ਦਿਨ ਮੰਨ ਕੇ ਲਈ ਕੱਟੀ, 15 ਦਿਨਾਂ ਦੀ, 20 ਦੀ ਮੰਨ ਲਏ, ਕੋਈ ਮਹੀਨੇ ਦੀ ਮੰਨ ਲਊਗਾ ਤੇ ਆਪਾਂ ਨੂੰ ਕੋਈ ਨਹੀਂ ਏਡਾ ਇਤਰਾਜ਼ ਹੈਗਾ।
ਤੇ 15 ਕੁ ਦਿਨ। ਠੀਕ ਆ ਜੀ।
ਹਾਂਜੀ, ਦੁੱਧ ਵੀਰ ਜੀ ਆਪਾਂ ਝੋਟੀ ਥੱਲੇ 9-10 ਕਿਲੋ ਚੋਗ ਲੈਂਦੀ ਪਰਸੋਂ।
ਇਸ ਵਕਤ ਦੁੱਧ ਕਿੰਨੇ ਕੁ ਤੇ ਆ ਗਈ ਹੈ ਫਿਰ? ਠੀਕ ਆ ਜੀ,
ਝੋਟੀ ਨੇ ਪਿਛਲੇ ਘਰ ਦਾ ਹੇਰਵਾ ਬਹੁਤ ਜ਼ਿਆਦਾ ਕੀਤਾ, ਇਹਨੇ ਆਖਿਆ ਪੱਠੇ ਨਹੀਂ ਖਾਣੇ, ਹੁਣ ਅੱਜ ਮੂੰਹ ਧਰਿਆ ਪੱਠਿਆਂ ਤੇ, ਤੇ ਮਤਲਬ ਅੱਜ ਆਪਾਂ 8 ਕਿਲੋ ਚਵਾ ਦਾਂਗੇ ਆਪਣੇ ਘਰੇ, ਮੌਕੇ ਤੇ 8 ਕਿਲੋ ਚਵਾ ਦਾਂਗੇ, 8 ਕਿਲੋ ਦੀ ਗਰੰਟੀ ਵੀ ਦੇ ਸਕਦੇ ਝੋਟੀ ਦੀ।
ਠੀਕ ਆ, ਆਹ ਠੀਕ ਆ। ਵੀ ਹੁਣ ਆਪਾਂ ਮੌਕੇ ਤੇ 8 ਕਿਲੋ ਜਿਹੜਾ ਚਵਾ ਦਿਆਂਗੇ। ਲਓ ਵੀ ਮਗਰ ਕੱਟੀ ਆ, ਆਹ ਬੱਚਾ ਜੇ ਇਸੇ ਝੋਟੀ ਦਾ, ਠੀਕ ਆ ਜੀ। ਆਹ ਦੇਖੋ, ਇਹ ਕੱਟੀ ਆ ਮਗਰ, ਆਹ ਝੋਟੀ ਆ, ਦੂਜਾ ਸੂਆ ਸੂਈ ਆ, ਕੱਦ ਵੱਡਾ ਝੋਟੀ ਦਾ ਤੇ 15 ਕੁ ਦਿਨ ਦਾ ਸਮਾਂ ਹੋ ਗਿਆ, ਤੁਹਾਨੂੰ ਦੱਸ ਹੀ ਦਿੱਤਾ। 8 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਜਿਹੜਾ ਹਾਜ਼ਰ ਆ, ਕੱਦ ਵੱਡਾ ਪੂਰਾ, ਠੀਕ ਆ ਜੀ। ਕੋਈ ਵੀ ਸੱਜਣ ਆਪਣਾ ਸੌਦਾ ਕਰਦਾ, ਇੱਕ ਆਈਡੀਆ ਤੁਸੀਂ ਲਾ ਲਿਓ ਵੀ ਕੱਦ ਵੱਡੇ ਦੀ ਝੋਟੀ ਆ, ਕੋਈ ਛੋਟੀ ਸਮੱਧਰ ਨਹੀਂ ਗੀ, ਠੀਕ ਆ। ਚਵਾਈ ਚਵੂਈ ਦੀ ਫਿਰ ਅਗਲੇ ਪਿਛਲੇ ਦੀ ਬਰਾਬਰ ਧਾਰਾ ਧੁਰਾਂ ਦੀ।
ਇੱਕਦਮ ਬਿਲਕੁਲ ਵੀਰ ਜੀ ਚੁਆਈ ਦੀ ਬਿਲਕੁਲ ਬਰਾਬਰ, ਆਪਾਂ ਗਰੰਟੀ ਦੇ ਸਕਦੇ ਹਾਂ ਝੋਟੀ ਦੀ।
ਠੀਕ ਆ,
ਮਾਸਾ ਗੁਰਲੀ ਸਾਈਡ ਤੋਂ ਮੜ ਜਾ ਜ਼ਿਆਦਾ ਗਾਲ ਤੋਂ ਬਾਈ ਰੱਖ ਦਿੰਦੀ ਆ, ਪਰ ਨਹੀਂ ਚੁਆਈ ਦੇ ਬਿਲਕੁਲ ਇੱਕ ਨੰਬਰ ਝੋਟੀ।
ਹਾਂ ਹਾਂ, ਠੀਕ ਆ।
ਹਾਂਜੀ,
ਲਓ ਵੀ ਚਵਾਈ ਦੇ ਵਿੱਚ ਦੋਸਤੋ ਪਾਸ ਆ ਬਿਲਕੁਲ, ਤੇ ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਬਹੁਤ ਸੋਹਣੀ ਝੋਟੀ ਆ, ਸੋਹਣਾ ਪਿੱਠ ਪੂੜਾ ਲੱਗਾ ਝੋਟੀ ਨੂੰ।
ਫਿਰ ਸੀਸ ਲੱਗੀ
ਤੇ ਬਾਕੀ ਸੀਲ ਸਲਾਗ ਆ, ਠੀਕ ਆ ਜੀ, ਜਿਵੇਂ ਹੁਣ ਦੂਜਾ ਸੂਆ ਝੋਟੀ ਸੂਈ ਆ, ਹੈ ਸੀਲ ਸਲੱਗ। ਦੋਵੇਂ ਟਾਈਮ ਮੇਰਾ ਭਰਾ ਕੋਈ ਇੱਥੇ ਆਣ ਕੇ ਚਾਹੇ ਕੋਈ ਵੀਡੀਓ ਕਾਲ ਤੇ ਜਿੱਦਾਂ ਵੀ ਤਸੱਲੀ ਕਰਨੀ ਚਾਹੁੰਦਾ, ਤੁਸੀਂ ਆਪਣੀ ਕਰ ਸਕਦੇ ਹੋ। ਆਹ ਦੇਖੋ,
ਵੱਡੀ ਝੋਟੀ ਆ ਹਰਿਆਣੇ ਵਾਲੀਆਂ ਝੋਟੀਆਂ ਦੀ।
ਬਾਕੀ ਕੱਦ ਬਹੁਤਾ ਲੱਖੇ ਭਾਈ ਪੂਰਾ ਵੱਡਾ ਇਹਦਾ।
ਪੂਰਾ ਪੂਰਾ ਵੱਡੀ ਵੀਰ।
ਹਾਂ, ਆਹ ਦੇਖੋ ਜੀ,
ਲੈ ਜਾ ਕੋਈ ਨਹੀਂ, ਗਾਂ ਨੂੰ ਉਦੋਂ ਘੁਮਾਉਣੀ ਤੇ ਫਿਰ ਲੈਣੀ।
ਕੋਈ ਨੀ, ਕੋਈ ਨੀ, ਘੁਮਾ ਦੋ ਐਨੂੰ, ਤੋਰ ਤੇ ਲੰਬਾ ਤੋਰ ਦੋ, ਲੰਮਾ ਤੋਰ ਦੇ।
ਘੁਮਾ ਦੇ ਕਰ ਲੰਮਾ ਤੋਰ, ਕੁਛ ਨਹੀਂ ਆਪਾਂ ਨੂੰ। ਤੇ ਚਲੋ ਪੁੱਤ।
ਲਓ ਜੀ, ਠੀਕ ਹੈ ਜੀ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ, ਬਿਲਕੁਲ ਛੋਟਾ ਸਿੰਗ ਆਪਾਂ ਕਹਿ ਲਈਏ ਵੀ ਰਿੰਗ ਸਿੰਗ ਆ ਤੇ ਸੋਹਣੀ ਹਾਈਟ ਕੱਦ ਦੇ ਵਿੱਚ। ਨਾਰਮਲੀ ਦੋਸਤੋ ਏਡੀਆਂ ਹਾਈਟ ਕੱਦ ਵਾਲੀਆਂ ਝੋਟੀਆਂ ਆਪਾਂ ਉਧਰ ਦੀਆਂ ਦੇਖਦੇ ਆ ਵੀ ਹਰਿਆਣੇ ਵਾਲੀ ਸਾਈਡ ਦੀਆਂ, ਠੀਕ ਆ। ਹਾਂ, ਸੋ 8 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਸੋ ਵਪਾਰ ਲੈਣਾ ਮੇਰਾ ਭਰਾ ਕੋਈ ਅੱਗੇ ਲੈ ਜਾਂਦਾ, ਕੋਈ ਚੰਗੀ ਸੇਵਾ ਕਰ ਲਓਗੇ, ਦੁੱਧੋਂ ਕਰਮ ਵਾਲੀ ਚੱਲੂਗੀ। ਅਜੇ ਸੂਈ ਨੂੰ ਸਾਰੇ 15 ਕੁ ਦਿਨ ਦਾ ਆਈਡੀਆ ਹੋਇਆ ਸਮਾਂ।
ਦੁੱਧ ਦੇ ਬਾਕੀ ਵੀ ਸੇਵਾ ਤੇ ਆ, ਸੇਵਾ ਕੋਈ ਕਰ ਲੇ ਤੇ ਭਾਵੇਂ 2 ਕਿਲੋ 4 ਕਿਲੋ ਵਧਾ ਲੇ ਖੜ ਕੇ ਇਹਨੂੰ ਕਰਮ ਵਾਲੀ ਨੂੰ। ਬਾਕੀ ਆਪਾਂ ਚੋਇਆ ਵੱਧ ਹੀ, ਆਪਾਂ ਸਚਾਈ ਦੱਸਦੇ ਵੀ ਆਪਾਂ ਇੱਕ ਹਰਿਆਣੇ ਕੇ ਥੋੜਾ ਹੇਰਵਾ ਕੀਤਾ ਝੋਟੀ ਨੇ ਪਿਛਲੇ ਘਰ ਦਾ, ਤੇ ਹੁਣ ਕਿਲੋ ਖੰਡ ਘਟੀ ਆ।
ਬਸ ਬਸ ਬਈ। ਅੱਛਾ ਅੱਛਾ, ਹਾਂ
ਹਾਂਜੀ, ਆਪਾਂ 9-10 ਕਿਲੋ ਦੁੱਧ ਚੋਇਆ ਬੈਠ ਝੋਟੀ ਥੱਲਿਓਂ, ਹੁਣ 8 ਕਿਲੋ।
ਠੀਕ ਹੈ, ਮੱਥੇ ਥੋੜੇ ਜਿਹੇ ਵਾਲ ਵਾਈਟ ਆ ਗਏ ਹਨਾ, ਮੱਥਾ ਵਾਈਟ ਆ।
ਹਾਂਜੀ ਹਾਂਜੀ, ਮਾੜਾ ਜਿਹਾ ਮਾੜਾ ਜਿਹਾ ਮਾੜਾ ਜਿਹਾ ਮੱਥੇ 'ਚ ਹੈਗਾ ਦਾਗ ਜਿਹਾ।
ਲਓ ਵੀ ਠੀਕ ਹੈ ਜੀ, ਸੋ ਬਿਲਕੁਲ ਪਤਲੇ ਪੂਨੀਆਂ ਵਰਗੇ ਥਣ ਆ। ਸੋ ਆਹ ਸਪੇਸ ਵੰਡ ਜਿਹੜੀ ਆਪਸੀ ਥਣਾਂ ਦੀ, ਠੀਕ ਹੈ ਜੀ। ਤੇ ਇਹ ਲੱਖੀ ਵੀਰ ਕੀ ਮੁੱਲ ਕਰਦਾ ਇਹਦਾ, ਕਿੰਨੇ ਦੀ ਦੇਣੀ ਆਪਾਂ ਅੱਜ?
ਇਹ ਮੁੱਲ ਵੀਰ ਜਿਹੜੇ ਝੋਟੀ ਵੱਡੀ ਆ, ਭਾਵੇਂ ਮੁੱਲ ਤੇ ਭਾਵੇਂ ਲੱਖੋਂ ਬਾਹਰ ਕਰੀ ਜਾਈਏ, ਪਰ ਨਾ ਆਪਾਂ ਲੱਖ ਨਾ 90 ਨਾ 80 ਕੁਛ ਨਹੀਂ ਕਰਨਾ, 80 ਚ ਵੀ 2000 ਛੱਡ ਦਾਂਗੇ, 78,000 ਦੀ ਝੋਟੀ ਦੇ ਦਾਂਗੇ।
ਹਾਂ, 78 ਦੀ।
ਹਾਂਜੀ, ਫੁੱਲ ਹੈਵੀ ਬਾਡੀ ਵਾਲੀ ਆ ਤੇ ਵੱਡੀ ਝੋਟੀ ਆ, ਤੇ 2-4 ਦਿਨ ਸਾਂਭੀ ਗਈ ਝੋਟੀ ਫਿਰ ਦੁੱਧ ਤੇ ਆ ਜਾਊਗੀ।
ਠੀਕ ਹੈ ਜੀ, ਹਾਂ ਠੀਕ ਆ।
ਹਾਂਜੀ,
ਲਓ ਵੀ 78,000 ਦੀ ਇਹ 200 ਝੋਟੀ ਤੁਹਾਨੂੰ ਐਂਡ ਤੋਂ ਐਂਡ ਮਿਲ ਜੂਗੀ। ਸੋ ਬਹੁਤ ਵਧੀਆ ਚੰਗੀ ਵੱਡੀ ਝੋਟੀ ਆ, ਬੇਲਬੁਲ ਸਪੈਸ਼ਲ ਆ। ਇੱਥੇ ਆਣ ਕੇ ਕੋਈ ਭਰਾ ਨਿਰਾਸ਼ ਨਹੀਂ ਹੁੰਦਾਗਾ, ਠੀਕ ਆ ਜੀ। ਕੱਦ ਕਾਠ ਵਾਲੇ ਪਾਸਿਓਂ, ਹਾਈਟ ਵਾਲੇ ਪਾਸਿਓਂ, ਠੀਕ ਆ ਜੀ। ਤੇ ਦੁੱਧ ਕਰਮ ਵਾਲੀ ਨੂੰ ਥੱਲੇ 8 ਕਿਲੋ, 8.5, 8 ਕਿਲੋ ਇਸ ਵਕਤ ਹੈਗਾ ਦੁੱਧ। ਏਡੀ ਝੋਟੀ ਨੂੰ ਵੈਸੇ 10 11 10 11 ਲੀਟਰ ਵੀ ਕੁਛ ਨਹੀਂ ਆਉਂਦਾਗਾ, ਪਰ ਸੇਵਾ ਤੇ ਡਿਪੈਂਡ ਆ। ਚੰਗੀ ਸੇਵਾ ਕਿਸੇ ਭਰਾ ਦੀ ਰਹੀ ਤੇ ਦੁੱਧ ਤੁਸੀਂ ਲੈ ਸਕਦੇ ਹੋ ਇਸ ਝੋਟੀ ਤੋਂ, ਠੀਕ ਆ ਜੀ। ਕੱਟੀ ਮਗਰ ਆ, ਪਲੱਸ ਪੁਆਇੰਟ ਇਹ ਵੀ, ਠੀਕ ਆ। ਇੱਕ ਸਾਈਡ ਨੰਬਰ ਤੇ ਲੱਖੇ ਭਾਈ ਜਿਹੜੀ ਆਪਣੇ ਕੋਲ ਆ ਝੋਟੀ ਆ ਗੱਭਣ,
ਇਹ ਵੀਰ ਜੀ ਪਹਿਲਣ ਝੋਟੀ ਸੂਣ ਵਾਲੀ ਆ।
ਪਹਿਲਾ ਸੂਆ, ਇਹਦਾ ਸਮਾਂ ਵੈਸੇ ਤਿਆਰੀਆਂ ਤੇ ਆਉਂਦੀ ਜਾਂਦੀ ਆ।
ਹਾਂਜੀ, ਸਮਾਂ ਵੀਰ ਤਿਆਰੀਆਂ ਵਾ, ਭਾਵੇਂ ਸ਼ਾਮਾਂ ਨੂੰ ਮੈਂ ਨਾ ਭਾਵੇਂ ਵੀਡੀਓ ਪੈਂਦਾ ਤੱਕ ਸੂਈ ਪਵੇ ਤੇ ਭਾਵੇਂ ਭਲਕੇ ਸੂਵੇ, ਬਾਕੀ ਪੁੜੇ ਪਾੜੇ ਖਿੱਚੇ ਝੋਟੀ ਨੇ ਪੂਰੇ, ਤੇ ਕੱਢ ਜੇ ਤੇ ਭਾਵੇਂ ਚਲੋ ਕੱਢ ਵੀ ਸਕਦੀ, 2 ਦਿਨ 4 ਦਿਨ ਕੱਢ ਵੀ ਸਕਦੀ ਆ।
ਆ ਹਾਂ ਹਾਂ ਹਾਂ, ਤੇ ਕੱਢ ਜੇ ਦਿਹਾੜਾਂ ਕੱਢ ਵੀ ਸਕਦੀ ਆ। ਆ ਠੀਕ ਆ।
ਇਸ ਚੀਜ਼ ਦਾ ਪਹਿਲਣ ਸੂਣ ਵਾਲੀ ਝੋਟੀ।
ਲਓ ਵੀ ਪਲੂਣ ਪਹਿਲਾ ਸੂਆ ਦੋਸਤੋ ਝੋਟੀ ਦਾ ਸੂਣਾ, ਛੋਟੀ ਸਿੰਗੀ ਦੇ ਵਿੱਚ, ਹਾਈਟ ਮੀਡੀਅਮ ਦੇ ਵਿੱਚ ਆ ਤੇ ਥੱਲਿਓਂ ਚਾਰੇ ਥਣ, ਚਾਰੇ ਥਣ ਤੁਹਾਨੂੰ ਆਪਾਂ ਦਿਖਾਵਾਂਗੇ ਤਸੱਲੀ ਦੇ ਨਾਲ। ਸੋ ਜਿੰਨਾ ਕਿ ਦੋਸਤੋ ਲੇਵਾ, ਜਿੰਨੀ ਕੁ ਲੇਵਟੀ ਕਰਮਾਂ ਵਾਲੀ ਨੇ ਬਣਾਈ ਹੈ, ਠੀਕ ਹੈ ਜੀ, ਉਸ ਅਕੋਰਡਿੰਗ ਹੋ ਸਕਦਾ ਵੀ ਇੱਕ ਦਿਹਾੜਾ ਪਸ਼ੂ ਕੱਢ ਵੀ ਸਕਦਾ। ਬਾਕੀ ਪੁੜੇ ਪੜੇ ਨਵਾਏ ਆ ਤੇ ਤਿਆਰੀ ਤੇ ਵੀ ਆ, ਬਾਕੀ ਕੱਢ ਜੇ ਤਾਂ ਕੱਢ ਜੇ, ਕੋਈ 2 ਦਿਨ ਦਿਹਾੜਾ ਕੱਢ ਵੀ ਸਕਦੀ ਆ, ਠੀਕ ਹੈ ਜੀ। ਆਹ ਦੇਖੋ, ਬਿਲਕੁਲ ਐਨ ਪਤਲੇ ਪਿੰਡੇ ਦੀ ਆ, ਹਾਈਟ ਮੀਡੀਅਮ ਦੇ ਵਿੱਚ, ਪਹਿਲਾ ਸੂਆ।
ਪਤਲੇ ਪਿੰਡੇ ਚੱਡਾ ਬੜਾ ਸੋਹਣਾ ਬਣਾਉਂਗੀ ਝੋਟੀ ਆ, ਵੇ ਅੱਖਾਂ ਵਾਲਾ ਹਿਸਾਬ ਨਾਲ ਬਿੰਦੀਆਂ ਵਾਲਾ ਚੱਡਾ ਵਾ।
ਹਾਂ,
ਐ ਕਾਲੀ ਸ਼ਾਹ ਝੋਟੀ ਸਾਰੀ ਮੱਥੇ ਮੁੱਥੇ ਤੋਂ।
ਆਹ ਹਾਂ, ਹਾਈਟ ਕੱਦ ਦੀ ਨਹੀਂ, ਹਾਈਟ ਕੱਦ ਦੀ ਤੇ ਚਲੋ ਮੀਡੀਅਮ ਆ, ਆ ਮੀਡੀਅਮ ਆ ਵੀ ਨਾ ਬਹੁਤੀ ਵੱਡੀ ਆ ਤੇ ਨਾ ਹੀ ਛੋਟੀ ਆ।
ਆ ਇਹ ਤਾਂ ਬਾਈ ਜੀ ਆਪਾਂ ਜੋ ਵੀ ਨਾ ਮੀਡੀਅਮ ਆ, ਬਾਕੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਭਰਾ ਵੀ ਵੇਂਦਾ ਵੀਡੀਓ ਚੰਗੀ ਤਰ੍ਹਾਂ ਝੂਮ ਝਾਮ ਕਰਕੇ ਵੇਖ ਲਿਆ ਆਪਣੀ, ਕਿਉਂਕਿ ਮੁੜ ਕੇ ਕਈ ਵਾਰੀ ਭੈਣ ਭਰਾ ਸਾਈ ਪਾ ਦੇਣਾ, ਉਹ ਦੂਰੋਂ ਤੇ 2 ਦਿਨ ਟਿਕਾ ਕੇ ਤੀਜੇ ਦਿਨ ਆਖਣਾ ਯਾਰ ਇਹ ਤੇ ਛੋਟੀ ਆ, ਵੀਡੀਓ ਤੇ ਵੱਡੀ ਲੱਗਦੀ ਸੀ।
ਹਾਂ ਹਾਂ, ਛੋਟੀ ਆ, ਉਹ ਗੜਬੜ ਵਾਲੀ ਗੱਲ ਆ।
ਉਹ ਗੜਬੜ ਵਾਲੀ ਗੱਲ, ਕਿਉਂਕਿ
ਜਿਹੜੀ ਵੱਡੀ ਉਹਨੂੰ ਵੱਡੀ ਕਹਿੰਦਾ ਵੀ ਫੁੱਲ ਵੱਡੇ ਹਾਈਟ ਕੱਦ ਵਿੱਚ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਝੋਟੀ ਪੂਰੀ ਵੱਡੀ ਆ, ਇਹ ਮੀਡੀਅਮ ਹਾਈਟ ਦੇ ਵਿੱਚ ਆ ਜਾਂਦੀ ਹੈ।
ਹਾਂਜੀ ਇਹ ਭਾਈ ਗੱਲ ਇਸ ਤਰ੍ਹਾਂ ਵੀ ਆਪਾਂ ਤੁਹਾਨੂੰ ਪਤਾ ਵੀ ਉਹੋ ਜਿਹਾ ਹਿਸਾਬ ਦਾ ਬੰਦਾ ਵੀ ਆਪਣੇ ਡੰਗਰ ਜਿਹੜੇ ਘੰਟੇ 20-25 ਮਿੰਟਾਂ ਸੇਲ ਹੁੰਦੇ ਆ, ਤੇ ਜੇ ਕੋਈ ਭੈਣ ਭਰਾ ਡੱਕ ਲਏ ਦੋਵਾਂ ਦਿਨਾਂ ਵਾਸਤੇ ਵੀ ਅਸੀਂ ਦੂਰੋਂ ਆਉਣਾ, ਭਲਕੇ ਆਣ ਕੇ ਖੜਾਂਗੇ, ਇੱਥੇ ਆਣ ਕੇ ਮੁੜ ਕੇ ਆਣ ਕੇ ਆਖੇ ਵੀ ਯਾਰ ਕੱਦ ਵੀਡੀਓ ਤੇ ਵੱਡਾ ਲੱਗਦਾ ਛੋਟਾ ਵਾ, ਤੇ ਇਹ ਵੀ ਆਪਦੀ ਜੱਜ ਪੱਖ ਕਰ ਲਏ ਮੁੜ ਕੇ ਨਾ ਹਾਂਜੀ।
ਇਸੇ ਤਰ੍ਹਾਂ ਹੀ ਆ। ਹਾਂ ਹਾਂ, ਵੀ ਪਸ਼ੂ ਖਰਾਬ ਹੋ ਜਾਂਦਾ ਬਾਅਦ ਚ, ਦੂਰੀ ਵਰਾ ਨਾ ਤਾਂ ਪਾ ਸਕਦੇ ਆ ਤੇ ਬਾਅਦ ਵਿੱਚ
ਮੁੜ ਉਹ ਦੋਵਾਂ ਦਿਨਾਂ ਬਾਅਦ ਮੁੜ ਕੇ ਜੇ ਦੂਜੇ ਦਿਨ ਕਿਸੇ ਨੂੰ ਆਖੀ ਵੀ ਜੇ ਹੈਗਾ ਨਹੀਂ ਵੀ ਕਹਿੰਦਾ ਗਾਂ ਦਾ ਵੀ ਕੱਲ ਦੀ ਖਲੋਤੀ ਖੜਾ ਕਿਉਂ ਨਹੀਂ ਵਿਕੀ।
ਪਤਾ ਨੀ ਕੀ ਹੈਗੀ ਕੀ ਔਰ ਸ਼ੌਰਾ ਝੋਟੀ ਚ।
ਹਾਂਜੀ ਬਿਲਕੁਲ ਜੀ। ਬਾਕੀ ਸਾਫ ਸੁਥਰੀ ਪੂਰੀ,
ਲਓ ਵੀ ਇਹ ਦੋਸਤੋ ਹਾਈਟ ਮੀਡੀਅਮ ਦਰਮਿਆਨੀ ਜੀ ਹਾਈਟ ਆ, ਨਾ ਬਹੁਤੀ ਵੱਡੀ ਤੇ ਨਾ ਹੀ ਬਾਹਲੀ ਜ਼ਿਆਦਾ ਨਿੱਕੀ ਆ, ਵਿਚਲਾ ਵੇਲ ਆ।
ਬਾਹਲੀ ਛੋਟੀ ਨਹੀਂ ਕਿ ਪਹਿਲਣ ਜਿੱਡੀਆਂ ਝੋਟੀਆਂ ਦੀਆਂ ਓਡੀ ਹੈਗੀ ਆ,
ਸੋ ਪਹਿਲਣ ਝੋਟੀ ਆ। ਬਾਕੀ ਬਿੰਦੀਆਂ ਵਾਲਾ ਆਪਾਂ ਕਹਿ ਦਿੰਦੇ ਬਿੰਦੀਆਂ ਵਾਲਾ ਲੇਵਾ ਕਰਮ ਵਾਲੀ ਦਾ, ਤੇ ਚੱਡੇ ਚੁੱਡੇ ਦੀ ਸਾਫ ਆ, ਜਿੰਨੀ ਗੱਲ ਹੁਣ ਮੁੱਖ ਕਰਨ ਵਾਲੀ ਆ, ਠੀਕ ਆ ਜੀ। ਚੱਡੇ ਦੀ ਸਾਫ ਆ, ਚਾਰੇ ਥਾਣਾ ਸੋਹਣੀ ਸਪੇਸ ਵੰਡ ਆ, ਮੁੱਠੀ ਮੁੱਠੀ ਥਾਣਾ।
ਐ ਟਿੱਪ ਕੇ ਭਰਾ ਕੇ ਲਈ ਪੂਰੀ ਆਪਾਂ ਝੋਟੀ ਥੱਲਿਓਂ।
ਬਾਕੀ ਬੂਥੀ ਬਾਥੀ ਦੀ ਵੀ ਚੰਗੀ ਆ, ਆਹ ਕੁਆਲਿਟੀ ਵੇਖ ਸਕਦੇ ਤੁਸੀਂ, ਬਿਲਕੁਲ ਛੋਟਾ ਸਿੰਗ ਆ, ਠੀਕ ਆ, ਤੇ ਚੰਗੀ ਆ ਕੱਟੀ ਝੋਟੀ, ਠੀਕ ਆ ਜੀ। ਬਾਕੀ ਮੇਰਾ ਭਰਾ ਅੱਗੇ ਇਹਨਾਂ ਦੀ ਤੁਹਾਨੂੰ ਦੱਸ ਹੀ ਦਿੱਤੀ ਹੈ ਗੱਲ ਵੀ ਦਿਹਾੜੀ ਡੰਗ ਕੱਢ ਜੇ ਤੇ ਕੱਢ ਜੇ, ਬਾਕੀ ਸੂ ਸਕਦੀ ਅੱਜ ਭਲਕ ਦੇ ਵਿੱਚ ਵੀ ਸੂ ਸਕਦੀ ਆ। ਤੇ ਇਹਦਾ ਵੀਰ ਲੱਖੇ ਕੀ ਮੁੱਲ ਰਹੂਗਾ, ਦੇ ਦਾਂਗੇ ਕਿੰਨੇ ਦੀ ਅੱਜ ਆਪਾਂ ਨੇ ਕਿੱਲੇ ਤੋਂ?
ਇਹਦਾ ਮੁੱਲ ਵੀ ਜੇ ਝੋਟੀ ਸੂਈ ਹੁੰਦੀ ਫਿਰ ਭਾਵੇਂ 80 70 ਜੋ ਮਰਜ਼ੀ ਕਰੀ ਜਾਂਦੇ, ਹੁਣ 70 ਚ 2 ਛੱਡ ਦਾਂਗੇ, 68 ਚ 3 ਹੀ ਛੱਡ ਦਾਂਗੇ, 67,000 ਦੀ ਝੋਟੀ ਹਾਂ ਨਾ ਦੇ ਦਾਂਗੇ।
ਹਾਂ, 68 ਝੂਠ 67,000 ਦੀ।
ਹਾਂਜੀ ਬਾਕੀ ਕੋਈ ਭਰਾ ਉੱਥੋਂ 5-7 ਹਜ਼ਾਰ ਘੱਟ ਕਰਨ ਵਾਲਾ ਭਾਵੇਂ ਨਾ ਹੀ ਆਪਦੀ ਮਤਲਬ ਆਪਦਾ ਟਾਈਮ ਬਰਬਾਦ ਕਰੇ, ਆਪਣਾ ਵੀ ਕਰੇ, 5-700 ਦੀ ਵੱਡੀ ਗੱਲ ਛੋੜ ਲਾਸਟ ਹੁੰਦੀ ਆ ਆਪਣੀ।
ਬਿਲਕੁਲ ਬਿਲਕੁਲ। ਲੱਗੇ ਭਾਈ, ਬਾਕੀ ਭਾਰ ਪਿੱਛੇ ਤੋਂ ਰਹਿ ਤਾਂ।
ਹਾਂਜੀ ਬਿਲਕੁਲ ਓਕੇ ਵੀਰ ਜੀ, ਆਪਣੇ ਘਰੇ ਐ ਬਿਲਕੁਲ ਲੋਹੇ ਵਰਗੀ ਆ।
ਲਓ ਵੀ ਪਹਿਲਾ ਸੂਆ ਝੋਟੀ ਆ, ਠੀਕ ਆ ਜੀ, ਗੱਭਣ ਝੋਟੀ ਆ ਤੇ ਪੁੱਛਣਾ ਫਰਜ਼ ਬਣਦਾ ਹੈ ਆਪਣਾ।
ਹਾਂਜੀ ਹਾਂਜੀ ਬਿਲਕੁਲ।
ਬਾਕੀ ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ ਅੱਜ ਦੀ ਘੜੀ, ਠੀਕ ਆ ਜੀ।
ਭੋਰਾ ਜਿੰਨੀ ਵੀ ਨਹੀਂ, ਭੋਰਾ ਜਿੰਨੀ ਵੀ ਨਹੀਂ।
ਤੇ ਕਰਮਾਂ ਵਾਲੀ ਨੇ ਸੂਆ ਆਪਣਾ, ਬਾਅਦ ਵਿੱਚ ਤਾਂ ਕੋਈ ਚਿੰਤਾ ਵਾਲੀ ਗੱਲ ਹੈ ਹੀ ਨਹੀਂਗੀ। ਤੇ ਚੰਗੀ ਆ ਝੋਟੀ, 68000 67000 ਦੀ ਮਿਲ ਜੂਗੀ ਤੁਹਾਨੂੰ। ਇੱਧਰ ਆਪਣੇ ਕੋਲ ਲੱਖੇ ਵੀਰ ਜਿਹੜੀ ਆ ਇੱਕ ਗੱਭਣ ਵੈੜ ਖੜੀ ਆ।
ਇਹ ਵੀਰ ਜੀ ਗੱਭਣ ਵੈੜ ਵੱਡੀ ਵੈੜ ਆ।
ਹਾਂਜੀ
ਹਾਂਜੀ ਇਹ ਜਿਹੜਾ ਆਈ ਕੱਲ ਤੇ ਡਰਦੀ ਆ, ਆਪਾਂ ਨੂੰ ਲੱਗ ਕੇ ਡਰਦੀ ਬੜੀ ਵੈੜ, ਘਰ ਚੋਂ ਹੀ ਆਈ ਆ।
ਹਾਂ ਵੀ ਆ, ਬਿਲਕੁਲ ਬਿਲਕੁਲ ਠੀਕ ਆ।
ਤੇ ਬਾਕੀ ਘਰ ਵਾਲੇ ਪਹਿਲਾਂ ਦੇ ਪਰ ਦੂਜਣ ਵੈੜ ਆ, ਉਹਨਾਂ ਬੰਦੇ ਛੜੀਆਂ ਬਾਂਹ ਛੜੀਆਂ ਵੈੜ ਨੂੰ ਵੀ ਸਾਡੀ ਪਹਿਲਣ ਆਂਦੇ ਆਪਾਂ ਨੂੰ ਇਹ ਮੁੜ ਮੁੜ ਆਖੀ ਜਾਂਦੇ ਸੀ, ਪਰ ਆਪਾਂ ਦੂਜਣ ਵੈੜ ਤੱਕ ਗਲੀ ਦੂਜਣ ਆ ਵੈੜ।
ਇਹ ਹੈ ਦੂਜੇ।
ਹਾਂਜੀ ਚੰਗੀ ਹਾਈ ਮਤਲਬ ਬਾਡੀ ਬੂਡੀ ਦੀ ਹੈਵੀ ਆ ਪੂਰੀ, ਵੈੜ ਵੱਡੀ ਆ।
ਠੀਕ ਆ। ਹਾਂ ਲਓ ਵੀ ਠੀਕ ਆ ਜੀ, ਸੂਆ ਮੇਰਾ ਵੀਰ ਕੋਈ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਕੱਦ ਵੱਡਾ ਵੈੜ ਦਾ ਤੇ ਫੁੱਲ ਵੱਡੇ ਕੱਦ ਦੀ ਆ, ਜਿਹਨੂੰ ਵੱਡੇ ਕੱਦ ਦੀ ਕਵਾਂਗੇ ਉਹਨੂੰ ਫੁੱਲ ਕਵਾਂਗੇ ਵੀ ਵੱਡੀ ਆ, ਠੀਕ ਆ।
ਹਾਂਜੀ ਫੁੱਲ ਫੁੱਲ। ਹਾਂਜੀ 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 ਹਾਂਜੀ।
ਬਾਕੀ ਤਿਆਰੀਆਂ ਦੇ ਉੱਤੇ ਹੀ ਆ ਕਰਮਾਂ ਵਾਲੀ, ਥੱਲਿਓਂ ਜੇਕਰ ਵੇਖੀਏ ਤੇ ਪੂਰੀ ਤਿਆਰੀ ਦੇ ਉੱਤੇ ਜੁੱਟੀ ਆਉਂਦੀ ਆ, ਕੋਈ ਦਿਹਾੜੀ ਤੰਗ ਕੱਢ ਵੀ ਸਕਦਾ ਪਸ਼ੂ।
2-4 ਦਿਨ ਕੱਢ ਕੇ ਵੈੜ ਬਹਿਣ ਤੋਂ ਆਤਰ ਹੋ ਜੂ ਵੀਰੇ।
ਆ ਥੱਲਿਓ ਥੱਲਿਓ ਬੜਾ ਭਾਂਡਾ ਭੁੰਡਾ ਗੋਲ ਗਾਲਾ ਪੂਰਾ।
ਹਾਂਜੀ ਹਾਂਜੀ ਹਾਂਜੀ।
ਆ ਵੇਖੋ ਜੀ, ਸੋ ਢਾਂਚਾ ਚੰਗਾ ਦੋਸਤੋ, ਇਹ ਵੀ ਨੀਗਾ ਵੀ ਲਸੇਰੀ ਆ ਕੋਈ ਫਿੱਕੀ ਆ, ਪੂਰੀ ਜੰਮੀ ਪਲੀ ਆ, ਫੁੱਲ ਵਜਨ ਲੋਡ ਦੇ ਵਿੱਚ ਆ, ਵੱਡੇ ਪੱਲੇ ਦੀ ਆ। ਆ ਕਰੋ ਚੈੱਕ। ਸੋ ਸਪੇਸ ਵੰਡ ਚਾਰੇ ਥਣ, ਕੋਈ ਪੰਜਵੀਂ ਫੋੜ ਨਹੀਂ ਨਾਲ ਹੈਗੀ, ਚਾਰੇ ਥਣ ਸੋਹਣੀ ਸਪੇਸ ਵੰਡ ਤੇ ਆ, ਠੀਕ ਆ। ਸੋ ਬਾਕੀ ਦੋਸਤੋ ਸੂ ਸੁਭਾ ਕੇ ਵੀ ਕਰਮ ਵਾਲੇ ਪਸ਼ੂ ਇਹ ਤਾਂ ਬਣ ਜਾਂਦੇ ਆ। ਹਜੇ ਵੀ ਜੇਕਰ 2-4 ਦਿਨ ਕੱਢ ਗਈ ਤਾਂ ਚੰਗੀ ਆਪਾਂ ਆਸ ਕਰ ਸਕਦੇ ਆ ਇਸ ਵੈੜ ਤੋਂ। ਸੋ ਤੋਰੇ ਤਾਰੇ ਤੋਂ ਨਰਮ, ਕੋਈ ਕਾਲ ਛਾਲ ਨਹੀਂ ਹੈਗੀ। ਚਲੋ ਵੈਸੇ ਨਵੀਂ ਥਾਂ ਤੇ ਆ ਕੇ, ਕਈ ਵਾਰ ਉੱਪਰੀ ਥਾਂ ਤੇ ਆ ਕੇ ਪਸ਼ੂ ਥੋੜਾ ਜਿਹਾ ਮਾੜਾ ਮੋੜਾ ਚੀਜ਼ ਉਹ ਨਹੀਂ ਤੁਰ ਧਰ ਦੇਗੇ, ਉਹਦੇ ਕਰਕੇ ਕੋਈ ਉਨੀ ਕੀ ਗੱਲਬਾਤ ਹੋ ਸਕਦੀ ਹੈ। ਬਾਕੀ ਤੋਰੇ ਤੋਂ ਨਰਮਾ, ਪੂਰੀ ਠੰਡੀ ਆ, ਸੁਭਾਵਿਕ ਤੌਰ ਤੇ ਵੀ ਬਿਲਕੁਲ ਸੀਲ ਸਾਊ।
ਨਹੀਂ, ਠੰਡੀ ਪੂਰੀ ਆ, ਉਹ ਘਰ ਵਾਲਿਆ ਮੈਂ ਨਾ ਜਿਸ ਤਰ੍ਹਾਂ ਮਰਜ਼ੀ ਹੱਥ ਫੇਰੀ ਜਾਂਦੇ, ਪਰ ਆਪਾਂ ਨੂੰ ਬਗਾਨੇ ਥਾਂ ਜਾਣ ਕੇ ਆਪਾਂ ਨੂੰ ਡਰਦੀ ਹੈ ਜੋ ਵੱਛੀ ਦੇ।
ਹਾਂ
ਬਾਕੀ ਜਾਤ ਪਾਤ ਆ, ਭੈਣ ਭਰਾ ਸਮਝਦਾਰ ਸਾਰੇ, ਵੱਛੀ ਜਾਤ ਪਾਤ ਵਾਲੀ ਆ।
ਹਾਂ, ਬਾਕੀ ਲੱਖੇ ਬਾਈ ਵੰਡ ਵੁੰਡ ਹੀ ਬਹੁਤ ਸੋਹਣੀ ਆ, ਵਿਰਲਾਂ ਚੰਗੀਆਂ ਥੱਲੇ।
ਸਾਰੀ ਸੋਹਣੀ ਵੀਰ ਜੀ ਵੱਛੀ ਬਣ ਜੂਗੀ, ਜੇ 5-6 ਦਿਨ ਕੱਢ ਗਈ ਚੰਗੀ ਬਣੂ ਵਰਤਨ ਵੱਛੀ।
ਹਾਂ, ਗੈਪ ਗੂਪ ਚੰਗਾ ਵੱਛੀ ਲੈ ਕੇ ਆਈ ਆ।
ਹਾਂਜੀ ਹਾਂਜੀ। ਨਹੀਂ ਅਜੇ ਸੂਣ ਦਾ ਚਿੱਤ ਖਿਆਲ ਨਹੀਂ ਵੱਛੀ ਨੂੰ ਕੋਈ।
ਲਓ ਵੀ ਨਾਲ ਦੀ ਨਾਲ ਇੱਕ ਇਹ ਵੀ ਗੱਲ ਦੱਸ ਦਿੰਦੇ ਵੀ ਹੈ ਵੀ ਕ੍ਰੋਸ ਆ, ਕੋਈ ਇਹਨੂੰ ਗਰਮੀ ਨਾਲ ਕੋਈ ਧੁੱਪ ਛਾਂ ਨਾਲ ਮਤਲਬ ਨਹੀਂ ਹੈਗਾ ਕਰਮਾਂ ਵਾਲੀ ਨੂੰ, ਠੀਕ ਆ ਜੀ।
ਕ੍ਰੋਸ। ਹਾਂਜੀ
ਹੈ ਬਿਲਕੁਲ ਠੰਡੀ ਸੀਲ ਹੀ ਰਹੂਗੀ ਤੇ ਕ੍ਰੋਸ ਅੰਗ ਦੇ ਵਿੱਚ ਵੈੜ ਵਿਕਾਊ ਆ, ਢੁੱਕੀ ਪੂਰੀ ਤਿਆਰੀ ਦੇ ਉੱਤੇ।
ਹਾਂਜੀ ਹਾਂਜੀ।
ਲੱਖੇ ਵੀਰ, ਅੱਜ ਆਪਣੇ ਕੋਲ ਕੀ ਮੁੱਲ ਇਹਦਾ?
ਇਹ ਵੀਰ ਜੀ 70,000 ਦੀ ਦੇ ਦਈਏ,
70 ਦੀ ਜਾਇਜ਼ ਜੀ ਗੱਲ ਕਰ ਦਈਏ ਹੋਰ
ਪੂਰਾ 5000 ਛੱਡ ਦਈਏ, 65,000 ਦੀ ਵੱਛੀ ਦੇ ਦਈਏ।
65,000 ਦੀ।
65,000 ਦੀ ਵੈਸੇ ਦੇ ਦਾਂਗੇ।
ਠੀਕ ਆ ਬਾਈ। ਲਓ ਵੀ 65,000 ਦੀ ਵੈੜ ਆ, ਬਾਕੀ ਚਾਰੂ ਚੂਰੂ ਪੂਰੀ ਆ, ਠੀਕ ਆ ਜੀ। ਆ ਤੁਸੀਂ ਵੇਖ ਸਕਦੇ ਜੇ ਖੁਰਲੀ ਦੇ ਵਿੱਚੋਂ ਦੋਸਤੋ ਮੂੰਹ ਨਹੀਂ ਬਾਹਰ ਕੱਢਦੀ ਕਰਮਾਂ ਵਾਲੀ, ਠੀਕ ਆ। ਤੇ ਚਾਰੂ ਆ ਵੈੜ, ਬਾਕੀ ਚਾਰੂ ਪਸ਼ੂ ਨਾਰਮਲੀ ਦੁੱਧ ਕਿਤੇ ਨਾ ਕਿਤੇ ਚਲੋ ਵੱਧ ਹੀ ਚਵਾਉਂਦੇ ਆ। ਜਿਹੜਾ ਪਸ਼ੂ ਜਾ ਕੇ ਜੀ ਨਾ ਧਰੇ, ਪੱਠਾ ਟੱਕਾ ਨਾ ਚੱਕੇ, ਵੰਡ ਵੜੇਵਾਂ ਨਾ ਖਾਵੇ, ਤੇ ਉਤੋਂ ਆਪਾਂ ਕੋਈ ਜ਼ਿਆਦਾ ਆਸ ਨਹੀਂ ਕਰ ਸਕਦੇ, ਠੀਕ ਆ। ਸੋ ਵੱਛੀ ਚੰਗੀ ਆ, ਫੁੱਲ ਨਿੱਗਰ, ਫੁੱਲ ਬਾਡੀ ਵੇਟ ਦੇ ਵਿੱਚ ਹੱਥ ਪਾ ਸਕਦੇ ਹੋ ਤੁਸੀਂ। 65,000 ਦੀ ਇਹ ਤੁਹਾਨੂੰ ਵੈੜ ਜਿਹੜੀ ਮਿਲ ਜੂਗੀ, ਠੀਕ ਆ ਜੀ। ਕੱਦ ਕਾਠ ਵਾਲੀ ਵੈੜ ਆ। ਇੱਕ ਇੱਧਰ ਤੁਹਾਨੂੰ ਇੱਕ ਛੋਟਾ ਜਿਹਾ ਤਾਂ ਆਪਾਂ ਤੋਹਫਾ ਦਿਖਾਉਣੇ ਆ, ਜਿਹੜੇ ਭਰਾ ਨੇ ਥੋੜੇ ਪੈਸੇ ਲਾਉਣੇ ਆ, ਠੀਕ ਆ ਜੀ। ਵੈੜ ਤੁਹਾਨੂੰ ਇੱਕ ਦਰਮਿਆਨੀ ਆਪਾਂ ਦਿਖਾ ਦਿੰਨੇ ਆ। ਬਾਕੀ ਦੁੱਧ ਨੇ ਕਰਮਾਂ ਵਾਲੀ ਨੇ ਮੈਨੂੰ ਲੱਗਦਾ ਲੱਖੇ ਭਾਈ ਹੁਣ 9-10 ਕਿਲੋ ਚਵਾਉਣ ਡਈ ਆ।
ਇਹ ਵੀਰ ਜੀ ਦੁੱਧ ਦੇ ਨਾ ਇਹ ਝੂਠ ਮਾਰਨ ਵਾਲੀ ਗੱਲ ਹੀ ਇਹਦੀ।
ਹਾਂ, ਅੱਛਾ ਜੀ,
ਇੱਕ ਦੋ ਅਸੀਂ ਆਪ ਸਮਝਦੇ ਹਾਂ ਵੀ ਦੁੱਧ 4-5 ਕਿਲੋ ਅਸੀਂ ਲਈ ਸੀ।
ਹਾਂ
ਮੈਂ ਥੋੜਾ ਹੋਊਗਾ, ਮੈਂ ਕਿਹਾ ਚੱਲ ਕੋਈ ਭੈਣ ਭਰਾ ਕਿਸੇ ਡੰਗਰ ਬੱਚਾ ਸੂਣ ਵਾਲੇ ਕਿਸੇ ਦੇ ਕੰਮ ਆਜੂ, ਚੱਲ ਨਾ ਆਊ ਆਪਾਂ ਹੀ ਚੋਈ ਜਾਵਾਂਗੇ।
ਹਾਂ,
ਪਰ ਵੀਰੇ ਥੱਲੇ ਦੁੱਧ ਦੱਸਣ ਵਾਲਾ ਤੇ ਭਾਵੇਂ ਵਿਖਾਉਣ ਵਾਲਾ 10 ਕਿਲੋ ਵਿਖਾਈ ਜਾਂਦੀ ਹੈ, ਤੇ 9 ਕਿਲੋ ਦੁੱਧ ਪੱਕਾ ਵਾ।
ਠੀਕ ਆ।
ਆਪਣੇ ਘਰੇ ਆਣ ਕੇ ਤਾਂ ਪੱਕਾ, ਆਪਣੇ ਘਰੇ ਵੀ ਆਣ ਕੇ ਲੀਟਰ ਮਾਰ ਲੇ ਦੋ ਡੰਗ, ਦੋ ਡੰਗ ਲੀਟਰ ਮਾਰਾ ਕੇ ਬਾਹਰ ਦੇ ਦਾਂਗੇ।
ਇਸ ਵਕਤ ਠੀਕ ਆ। ਤੇ ਸੂਬਿਆਂ ਚ ਵੀ ਹੋਊਗੀ ਦੂਜਣ ਕੁ?
ਦੂਜੋ ਜੇ ਤੀਜੇ ਜੇ ਵੀਰ ਥੋੜੀ ਸਾਹਮਣੇ ਵਾਲੀ ਰੁਲੀ ਜਾਂਦੀ ਆ, ਥੋੜੀ ਮਾੜੀ ਸੇਵਾ ਤੋਂ ਆਈ ਆ।
ਆ ਰੁੱਖੀ ਆ, ਰੁੱਖੀ ਆ।
ਹਾਂਜੀ ਹਾਂਜੀ।
ਲਓ ਵੀ ਉੱਤੋਂ ਦੋਸਤੋ ਥੋੜਾ ਜਿਹਾ ਪਸ਼ੂ ਲਸੇਰੇਪਣ ਦੇ ਵਿੱਚ ਆ,
ਚਾਰੂ ਚੂਰੂ, ਚਾਰੂ ਚੂਰੂ ਬੜੀ ਫੁੱਲ, ਚਵਾਈ ਦੀ ਬੜੀ ਪੱਕੀ ਆ।
ਠੀਕ ਆ।
ਮੈਂ ਨਾ 50-60 ਹਜ਼ਾਰ ਵਾਲੀ ਗਾਂ ਨੂੰ ਫਿਰ ਕੱਢੀ, ਏਡੀ ਚਵਾਈ ਲੱਗੀ ਇਹਨੂੰ।
ਬੱਲੇ ਬੱਲੇ, ਵੀ 8-9 8-9 ਕਿਲੋ ਚੱਲਣ ਡਿਆ ਦੁੱਧ ਨੂੰ।
ਮੈਂ ਨਾ ਪੂਰੀ 8-9 ਕਿਲੋ, 9 ਕਿਲੋ ਦੁੱਧ ਪੱਕਾ।
ਲਓ ਵੀ,
ਐ ਆਪਣੇ ਘਰੇ ਕੋਈ ਧਾਰਾ ਮਾਰੇ, ਭਾਵੇਂ ਕੋਈ ਪੱਕੀ ਜਾਣ ਕੇ ਲੀਟਰ ਮਾਰ ਲੇ।
ਤੇ ਮਗਰ ਬੱਚਾ ਇਹਦੇ ਕੀ ਸੀ?
ਵੱਛੀ
ਮਗਰ ਵੱਛੀ ਆ। ਲਓ ਵੀ ਮਗਰ ਵੱਛੀ ਆ, ਸੂਬਿਆਂ ਦੇ ਵਿੱਚ ਦੂਜਾ ਕੋਈ ਤੀਜਾ ਮੰਨ ਲੈ, ਕੱਦ ਵੱਡਾ, ਠੀਕ ਆ ਜੀ। ਉੱਕਾ ਵੀ ਆਪਾਂ ਕਹਿ ਦਈਏ ਨਾ ਵੀ ਨਿੱਕੀ ਜੀ ਹਾਈਟ ਨਹੀਂ, ਕੱਦ ਕਾਠ ਵਾਲੇ ਪਾਸਿਓਂ ਕਰਮ ਵਾਲੀ ਵੱਡੀ ਆ ਪੂਰੀ ਆ, ਕੱਦ ਵੱਡਾ।
ਨਹੀਂ ਨਿੱਕੀ ਨਹੀਂ, ਕੱਦ ਪੂਰਾ ਬਸ ਫਿਰ ਰਾਜੀ ਕਰਨ ਵਾਲੀ ਆ ਵੈੜ।
ਬਾਕੀ ਇਹਨਾਂ ਵੀ ਥੋੜਾ ਜਿਹਾ ਹੱਥ ਹੁੱਥ ਫੇਰਨ ਵਾਲਾ, ਰਾਜੀ ਰੂਜੀ ਹੋ ਗਈ ਕਰਮਾਂ ਵਾਲੀ, ਤਾਂ ਇਹਨੇ ਦੂਣੀ ਦਬ ਜਾਪਣਾ, ਠੀਕ ਆ ਜੀ। ਇਸ ਵਕਤ ਦੁੱਧ ਦੀ ਥਾਂ ਦੁੱਧ 8-9 8-9 ਕਿਲੋ। ਦਿਨ ਵੀ ਕਿੰਨੇ ਹੋ ਗਏ ਸੂਈ ਨੂੰ?
ਦਿਨ ਵਿੱਚ ਚੌਥਾ ਪੰਜਵਾਂ ਦਿਨ ਆਇਆ ਜੇ, ਨਾੜੂ ਬੱਚੇ ਨਾਲ ਆ, ਵੱਛੀ ਦਾ ਨਾੜੂ ਬੱਚੇ ਦਾ ਨਾਲ ਆ ਜੀ।
ਵੀ ਚੌਂ ਪੰਜਾਂ ਦਿਨਾਂ ਦੇ ਸਾਰੀ ਮਗਰ ਵੱਛੀ ਆ।
ਹਾਂਜੀ।
ਲਓ ਵੀ ਠੀਕ ਆ ਜੀ।
ਲਓ ਵੀ ਇਧਰਲੇ ਪਾਸੇ ਦੋਸਤੋ, ਜੇ ਇਧਰੋਂ ਲਿੱਸੀ ਆ ਤੇ ਮਾਲਕ ਨੇ ਇਧਰੋਂ ਢੋ ਮੇਲੇ ਲਾ ਦਿੱਤੇ ਆ, ਇਧਰੋਂ ਵੱਛੀ ਦੇ ਦਿੱਤੀ ਆ, ਠੀਕ ਆ ਜੀ।
ਇਹਦਾ ਢੱਕਦਾ ਵਿਚਾਰੀ ਨੂੰ, ਇਹਨੂੰ ਢੱਕਦਾ ਵਿਚਾਰੀ ਨੂੰ।
ਆ ਵੇਖੋ, ਆਹ ਦੇਖੋ ਜੀ, ਨਾੜੂ ਨਾਲ ਆ ਬੱਚੇ ਦੇ, ਬਿਲਕੁਲ ਸੁੱਕਾ ਨਾੜੂ ਨਾਲ ਆ, ਠੀਕ ਆ ਜੀ। ਪੰਜਵਾਂ ਚੌਥਾ ਪੰਜਵਾਂ ਦਿਨ ਅੱਜ ਹੈਗਾ।
ਬਾਅਦ ਚ।
ਤੇ ਬਾਕੀ ਬਹੁਤ ਸੋਹਣੀ ਵੈੜ ਆ, ਬਾਕੀ ਸਾਂਭਣ ਦੀ ਲੋੜ ਆ। ਬਾਕੀ ਕੱਦ ਕਾਠ ਕੋਈ ਛੋਟਾ ਨਹੀਂਗਾ, ਕੱਦ ਕਾਠ ਇਸ ਵੈੜ ਦਾ ਵੱਡਾ ਹੀ ਆ। ਤੇ ਥੋੜਾ ਜਿਹਾ ਮੇਰਾ ਵੀਰ ਹੱਥ ਉੱਤੇ ਚੰਗਾ ਕੋਈ ਫੇਰਨ ਵਾਲਾ ਮਿਲ ਗਿਆ ਤੇ 10 11 10 11 ਲੀਟਰ ਇਹਨੂੰ ਦੁੱਧ ਆਂਦਾ, ਕੁਛ ਨਹੀਂਗਾ। ਤੇ ਬਾਕੀ ਅੱਗੇ ਦੁੱਧ ਸੇਵਾ ਦਾ, ਠੀਕ ਆ ਜੀ।
ਬਾਕੀ ਆ ਵੀ ਵੀਡੀਓ ਸਾਹਮਣੇ ਫੋਕ ਕਰਦੀ, ਕੋਈ ਮੋਕ ਨਹੀਂ ਮਾਰਦੀ, ਕੋਈ ਇਹੋ ਜਿਹੀ ਗੱਲ ਕੋਈ ਨਹੀਂ ਕਿ ਸਿਰਫ ਨਾ ਵੱਛੀ ਸਾਂਭਣ ਵਾਲੀ ਆ ਵੈੜ।
ਹਾਂ ਹਾਂ ਹਾਂ, ਵੀ ਸਾਂਭਣ ਵਾਲੀ ਆ।
ਹਾਂਜੀ ਹਾਂਜੀ,
ਲਓ ਵੀ ਚੱਡੇ ਚੁੱਡੇ ਦੀ ਸਾਫ ਆ, ਕੋਈ ਫੋੜ ਬੱਚਾ ਨਹੀਂਗਾ, ਠੀਕ ਆ ਜੀ। ਚਾਰੇ ਥਣ ਨੋਕ ਵਾਲਾ ਥਣ ਲੱਗਾ ਵੱਛੀ ਨੂੰ। ਤੇ 8 9 9 ਲੀਟਰ 10 ਲੀਟਰ ਦੇ ਹਿਸਾਬ ਨਾਲ ਤੁਸੀਂ ਮੇਰਾ ਵੀਰ ਸੌਦਾ ਕਰ ਲਿਓ ਵੱਛੀ ਮਗਰ।
ਚੰਗੀ ਸੇਵਾ ਕਰ ਲੈ ਤਾਂ ਮੈਂ ਨਾ ਚਲੋ ਆਪਾਂ ਨੂੰ ਆਪਣੇ ਆਪ ਤੇ ਪਤਾ ਵੀ ਜੇ ਆਪਣੇ ਘਰੇ ਹਫਤਾ ਖਲੋਗੀ ਤੇ ਆਪਾਂ ਦੁੱਧ 12 13 ਕਿਲੋ ਚੋ ਸਕਦੇ ਹਾਂ ਵੱਛੀ ਦੇ ਲਓ, ਇੰਨੀ ਜ਼ਿਆਦੀ ਮਤਲਬ ਭੁੱਖੀ ਘਰੋਂ ਤੇ ਵਿਚਾਰੀ ਸੇਵਾ ਤੋਂ ਮਾੜੀ ਨੂੰ ਆਈ ਆ।
ਹਾਂ ਹਾਂ, ਇਹ ਆ ਵੀ ਬੰਦੇ ਨੂੰ ਲਿਪਣਾ ਜਾਂ ਨਹੀਂ ਪੈਂਦਾ ਵੀ ਤੜਕੇ ਡੱਬਾ ਡੁੱਬਾ ਜਾਂ ਚੁੱਕ ਕੇ ਤੁਰੂਗਾ, ਆਪਾਂ ਕਰਮਾਂ ਵਾਲੀ ਇੱਕ ਵਾਰੀ ਬੰਨ ਲਈ ਲਿਜਾ ਕੇ।
ਹਾਂਜੀ, ਮੈਂ ਨਾ ਜੀ ਜਿਹਦੇ ਕਿਸੇ ਡੰਗਰ ਡੁੰਗਰ ਸੂਆ ਜਿਸ ਤਰ੍ਹਾਂ ਗਾਂਹ ਬਣਾ ਡੰਗਰ ਡੁੰਗਰ ਸੂਣ ਵਾਲੇ ਕਿਸੇ ਟਾਈਮ ਸਾਰ ਨਾਲ ਲੈਣੀ ਨਾ ਤੇ ਨਜ਼ਾਰੇ ਨਾਲ ਲਵੇ, ਦੁੱਧ ਵੀ ਚੰਗਾ ਫਿਰ ਦੋ ਗਲੇ ਨਸਲ ਚ ਆ,
ਹਾਂ, ਨਾਲੇ ਵੀਰ ਮੇਰੀ ਗੱਲ ਸੁਣੋ, 8 10 ਲੀਟਰ ਵੀ 9 ਲੀਟਰ ਵੀ ਚਵਾਈ ਗਈ ਗਾਂਹ, ਹੁਣ ਬੰਦਿਆਂ ਬੰਦਿਆਂ ਦਾ ਕੰਮ ਹੈਗਾ, ਸੀਜ਼ਨ ਦਾ ਕੰਮ ਆ ਗਿਆ।
ਜਿਸ ਤਰ੍ਹਾਂ ਮਰਜ਼ੀ ਰਮਾਨ ਨਾਲ ਚੋਈਏ, ਸੀਲ ਸਲੱਗ ਫੁੱਲ।
ਹਾਂ, ਤੇ ਕੀ ਮੁੱਲ ਦੀ ਦੇ ਦਈਏ ਫਿਰ ਅੱਜ?
ਮੁੱਲ ਵੀ 30,000 ਦੀ ਦੇ ਦਈਏ ਪੂਰੇ ਦੀ, 2000 ਹੋਰ ਛੱਡ ਦਈਏ, ਤਿੰਨ ਹੀ ਛੱਡ ਦਈਏ, 27,000 ਦੀ।
30,000 ਦੀ ਕਰ ਦਿਓ ਜਿੰਨੀ ਵੀ ਹੋ ਸਕਦੀ ਰਿਆਇਤ।
ਹਾਂ ਨਾ ਹੀ ਜੇ।
27,000 ਦੀ।
ਹਾਂਜੀ,
ਲਓ ਵੀ ਚੱਕੋ, 27,000 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਬਾਕੀ ਆਮ ਨਾਰਮਲ ਭਰਾ ਕਿਸੇ ਨੇ ਡੰਗਾ ਸਾਰਨਾ ਚਾਹ ਪਾਣੀ ਦਾ, ਮਾੜੀ ਨੀ ਗੀ, ਕੱਦ ਕਾਠ ਵਾਲੀ ਆ, ਮਗਰ ਵੱਛੀ ਆ, ਤੇ 27,000 ਦੇ ਵਿੱਚ ਆਉਂਦਾ ਕੁਛ ਨਹੀਂਗਾ। ਬਾਕੀ ਭਰਾਵੋ ਚੰਗਾ ਜਿਹਨੇ ਵੀਰ ਨੇ ਥੋੜੇ ਪੈਸੇ ਲਾਉਣੇ ਆ ਉਹਦੇ ਮਤਲਬ ਦੀ ਸ਼ੈ ਆ, ਠੀਕ ਆ ਜੀ। ਜਿੰਨੇ ਵੀਰ ਨੇ ਵੈਸੇ ਵੀ ਚਲੋ ਗੁਰੇਜ਼ ਕਰਨਾ ਵੀ ਜ਼ਿਆਦਾ ਪੈਸੇ ਨਹੀਂ ਲਾਉਣੇਗੇ ਆਪਾਂ, ਚੰਗੇ ਬੰਦੇ ਨੇ ਵੀ, ਉਹ ਵੀ ਤੁਸੀਂ ਹੱਥ ਪਾ ਸਕਦੇ ਹੋ, ਠੀਕ ਆ।
ਜਾ ਬਾਅਦ ਚ ਮਾਰਨਾ
ਸੋ ਵੱਛੀਆਂ ਚੰਗੀਆਂ ਨੇ, ਦੋ ਵਹਿੜਾਂ ਸੀ ਵੀਰ ਲੱਖੇ ਦੇ ਕੋਲ ਤੇ ਦੋ ਹੀ ਝੋਟੀਆਂ ਨੇ, ਠੀਕ ਆ ਜੀ। ਇੱਕ ਦੂਜਣ ਤੇ ਇੱਕ ਪਹਿਲੇ ਸੂਏ ਆ, ਤੇ ਇੱਕ ਤੁਹਾਨੂੰ ਆਪਾਂ ਇੱਧਰ ਜਿਹੜੀ ਵਹਿੜ ਦੂਜੇ ਸੂਏ ਟੁੱਕੀ ਦਿਖਾ ਦਿੱਤੀ ਆ ਫੁੱਲ ਵਜਨ ਵੇਟ ਦੇ ਵਿੱਚ। ਸੋ ਇਹ ਮਾਲ ਆ ਮੇਰੇ ਵੀਰੋ, ਬਾਕੀ ਮਾਲ ਦੀ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਥਣ ਭਾਂਡੇ ਦੇ ਸਾਫ ਸੁਥਰੇ ਪਸ਼ੂ ਇੱਥੇ ਆਣ ਕੇ ਆਪਦੀ ਤੁਸੀਂ ਤਸੱਲੀ ਕਰ ਲਿਓ। ਤੇ ਲੱਖੇ ਵੀਰ ਇੱਕ ਨੰਬਰ ਕਰਦੇ ਸਾਂਝੇ।
ਨੰਬਰ ਵੀਰ ਜੀ 98557 74808।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਆ, ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ, ਕਾਲ ਕਰੋ, ਗੱਲਬਾਤ ਕਰੋ। ਮਾਲ ਆਉਂਦਾ ਰਹਿੰਦਾ, ਕੋਈ ਪੰਜ ਚਾਰ ਨਗ ਜਿਹੜੇ ਐਵਰੀ ਟਾਈਮ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ, ਇਸ ਕਿੱਲੇ ਤੇ, ਪਿੰਡ ਕੋਟ ਬੁੱਢਾ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।